Punjab ਇੱਕ ਜੁਝਾਰੂਆਂ ਦਾ ਇਲਾਕਾ ਮੰਨਿਆ ਜਾਂਦਾ, ਜੁਝਾਰੂ ਕੌਮ ਦੇ ਵਾਰਸ ਨੇ। ਇੰਨਾ ਕੁਝ ਹੋ ਜਾਣ ਦੇ ਬਾਵਜੂਦ ਵੀ ਇਹ ਸਿਰਫ ਇੱਕ ਚੀਜ਼ ਬਹੁਤ ਵਧੀਆ ਹੈ ਤੇ ਉਹ ਇਹ ਹੈ ਕਿ ਇਹਨਾਂ ਦੀ ਖੁੱਲ੍ਹਦਿਲੀ ਤੇ ਹਰ ਵੇਲੇ ਕੁਝ ਕਰ ਗੁਜ਼ਰਨ ਦੀ ਜਿਹੜੀ ਤਾਂਘ ਆ ਨਾ, ਉਹਨੇ ਪੰਜਾਬ ਨੂੰ ਬਚਾਈ ਰੱਖਿਆ। ਮੁੱਢ ਕਦੀਮ ਤੋਂ ਹੀ ਜਦੋਂ ਵਿਦੇਸ਼ੀ ਧਾੜਵੀ ਆਉਂਦੇ ਰਹੇ ਨੇ, ਵਿਦੇਸ਼ੀ ਜਰਵਾਣੇ ਆਏ, ਅੱਤ ਉਹਨਾਂ ਨੇ ਕੀਤੀ ਜ਼ੁਲਮ ਦੀ ਵੀ ਤੇ ਲੁੱਟਮਾਰ ਦੀ ਵੀ, ਜਿਹਦੀਆਂ ਇਤਿਹਾਸ 'ਚ ਕਹਾਣੀਆਂ ਲਿਖੀਆਂ ਗਈਆਂ। ਪੰਜਾਬ ਦੇ ਵਿੱਚ ਕਾਲੇ ਪਾਣੀ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਦੇਣ ਵਾਲੇ ਵੀ ਪੰਜਾਬੀ, ਸਭ ਤੋਂ ਜ਼ਿਆਦਾ ਫਾਂਸੀ ਚੜ੍ਹਨ ਵਾਲੇ, ਰੱਸਾ ਚੁੰਮਣ ਵਾਲੇ ਬਹਾਦਰ ਜਰਨੈਲ, ਉਹ ਵੀ ਪੰਜਾਬੀ ਸਨ। ਦੇਸ਼ ਦੀ ਜਦੋਂ ਵੰਡ ਹੋਈ, ਸਭ ਤੋਂ ਵੱਡੀ ਮਾਰ ਪੰਜਾਬ ਨੂੰ ਪਈ, ਫਿਰ ਵੀ ਤੇ ਉੱਠ ਖਲੋਤਾ ਹੀ ਨਾ ਦੁਬਾਰਾ। ਦੇਸ਼ ਦੇ ਵਿੱਚ ਫੂਡ ਗ੍ਰੇਨ ਦੀ ਬਹੁਤ ਵੱਡੀ ਪ੍ਰੋਬਲਮ ਆਈ ਜਦੋਂ ਦੇਸ਼ ਆਜ਼ਾਦ ਹੋਇਆ। ਫਿਰ ਸਾਡੇ ਦੇਸ਼ ਦੇ ਵਿੱਚ ਪਹਿਲਾ ਗ੍ਰੀਨ ਰੈਵੋਲੂਸ਼ਨ, ਹਰੀ ਕ੍ਰਾਂਤੀ ਆਈ। ਸਭ ਤੋਂ ਵੱਧ ਪੰਜਾਬ ਦੇ ਮੋਹਰੀਆਂ ਨੇ ਸਭ ਤੋਂ ਪਹਿਲਾਂ ਜਿੱਥੇ ਮਿਹਨਤ ਕੀਤੀ, ਉੱਥੇ ਜ਼ਮੀਨ ਦਾ ਰਕਬਾ ਕੋਈ 20-22 ਲੱਖ ਹੈਕਟੇਅਰ ਤੋਂ ਵਧਾ ਕੇ ਅੱਜ ਟੋਟਲ ਸਾਲ 'ਚ 187% ਖੇਤੀਬਾੜੀ ਹੁੰਦੀ ਹੈ, ਕਿਉਂਕਿ ਇਹਦੇ ਧੁਰਾ ਹੀ ਚਾਰੋਂ ਪਾਸੇ industry ਨੂੰ ਚਲਾਉਂਦਾ ਹੈ। ਅੱਜ ਕਿਤੇ ਗੱਲ ਹੋ ਰਹੀ ਹੈ ਪੰਜਾਬ ਨੂੰ ਦੁਬਾਰਾ ਮੁੜ ਆਪਣੇ ਪੈਰਾਂ ਤੇ ਖਲੋ ਕੇ ਤੇ ਫਿਰ ਮੂਹਰਲੀ ਕਤਾਰ ਦਾ ਸੂਬਾ ਬਣਨ ਦਾ। 1980 ਦੇ ਦਹਾਕੇ ਦੇ ਵਿੱਚ ਪੰਜਾਬ ਪਹਿਲੀ ਨੰਬਰ ਦੇ ਉੱਤੇ ਸੂਬਾ ਹੁੰਦਾ ਸੀਗਾ। ਪੰਜਾਬ ਦਾ ਵੀ ਬਜਟ ਪੇਸ਼ ਹੋ ਗਿਆ, ਕੇਂਦਰ ਸਰਕਾਰ ਦਾ ਵੀ ਬਜਟ ਪੇਸ਼ ਹੋ ਗਿਆ। ਕਿਸੇ ਬਜਟ ਦੇ ਵਿੱਚ ਪੰਜਾਬ ਭੰਡੀ ਪ੍ਰਚਾਰ ਤੋਂ ਇਲਾਵਾ ਕੁਝ ਮਿਲਿਆ?